ਸੋ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਸਪੁੱਤਰ ਉਦੈਵੀਰ ਸਿੰਘ ਰੰਧਾਵਾ ਨੇ ਆਪਣੇ ਗ੍ਰਹਿ ਵਿਖੇ ਪ੍ਰੈਸ ਵਾਰਤਾ ਕੀਤੀ ਹੈ। ਇਸ ਦੌਰਾਨ ਉਹਨਾਂ ਸੱਤਾਧਾਰੀ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਅਠੱਤੀ ਬਲਾਕ ਸਮਿਤੀ ਦੇ ਉਮੀਦਵਾਰਾਂ ਦੇ ਵਿੱਚੋਂ ਛੱਤੀ ਉਮੀਦਵਾਰਾਂ ਦੇ ਪੰਜਾਬ ਸਰਕਾਰ ਨੇ ਇਹ ਦੋਸ਼ ਲਾ ਕੇ ਕਾਗਜ਼ ਰੱਦ ਕਰ ਦਿੱਤੇ ਨੇ ਕਿ ਉਹਨਾਂ ਦਾ ਸੱਤ ਰੁਪਏ ਬਕਾਇਆ। ਨਾਲ ਹੀ ਪੰਜ ਜ਼ਿਲ੍ਹਾ ਪ੍ਰੀਸ਼ਦ ਵਿੱਚੋਂ ਕੋਈ ਵੀ ਕਾਗਜ਼ ਨਹੀਂ ਬਚਿਆ। ਸੋ ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਨੇ, ਜਦੋਂ ਕਿ ਇਲੈਕਸ਼ਨ ਕਮਿਸ਼ਨ ਦੇ ਹੁਕਮ ਨੇ ਕਿ ਕਿਸੇ ਦਾ ਕੋਈ ਵੀ ਬਕਾਇਆ ਹੋਵੇ ਤਾਂ ਆਪਣਾ ਐਫੀਡੇਵਿਟ ਦੇ ਸਕਦਾ ਹੈ ਤੇ ਕਿਸੇ ਵੇਲੇ ਵੀ ਆਪਣਾ ਬਕਾਇਆ ਜਮ੍ਹਾਂ ਕਰ ਸਕਦਾ ਹੈ। ਸੋ ਇਲੈਕਸ਼ਨ ਕਮਿਸ਼ਨ ਦੇ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਪੰਜਾਬ ਸਰਕਾਰ ਨੇ ਅਧਿਕਾਰੀਆਂ ਕੋਲੋਂ ਸਾਰੇ ਕਾਗਜ਼ ਰੱਦ ਕਰਵਾ ਦਿੱਤੇ ਨੇ।
ਇਹਨਾਂ ਸਾਰਿਆਂ ਦਾ ਧੰਨਵਾਦ ਜਿਹੜਾ ਆਪੋਜੀਸ਼ਨ ਪਾਰਟੀ ਦੀ ਆਵਾਜ਼ ਚੁੱਕਣ ਲਈ, ਲੋਕਾਂ ਦੀ ਆਵਾਜ਼ ਬਣ ਕੇ ਤੇ ਹੋਰ ਲੋਕਾਂ ਤੱਕ, ਬਾਕੀ ਪੰਜਾਬ ਤੱਕ ਪਹੁੰਚਾਉਣ ਆਏ। ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹਦਾ ਮੇਨ ਮੁੱਦਾ ਹੈ ਜਿਹੜਾ ਕੱਲ ਕੈਂਡੀਡੇਟਾਂ ਦੀਆਂ ਲਿਸਟਾਂ ਜਿਹੜੀਆਂ ਇਹਨਾਂ ਨੇ ਕੱਢੀਆਂ ਨੇ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਦੱਸਣ ਆਏ ਹਾਂ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਪਹਿਲਾਂ ਵੀ ਇਹਨਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜਿੱਦਣ ਕਾਗਜ਼ ਦਾਖਲ ਕਰਾਉਣੇ ਸੀ, ਤੇ ਕੱਲ ਜਦੋਂ ਲਿਸਟ ਆਉਣੀ ਸੀ, ਜਿਹਦਾ ਟਾਈਮ ਮੇਰੇ ਹਿਸਾਬ ਨਾਲ ਚਾਰ ਵਜੇ ਸੀਗਾ ਕਿ ਲਿਸਟ ਲੱਗੂਗੀ, ਪਰ ਕਲਾਨੌਰ ਬਲਾਕ ਦੀ ਜਿਹੜੀ ਲਿਸਟ ਲੱਗੀ ਹੈ ਉਹ ਲੱਗੀ ਰਾਤ ਨੂੰ ਸਾਢੇ ਬਾਰਾਂ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆਈ ਉਹ ਰਾਤੀ ਦਸ ਵਜੇ ਤੇ ਡੇਰੇ ਬਲਾਕ ਦੀ ਉਹ ਵੀ ਦਸ ਵਜੇ ਦੇ ਅਰਾਊਂਡ।
ਦਸ ਵਜੇ
ਉਹਨਾਂ ਦੇ ਵਿੱਚ ਜਿਹੜੇ ਬਲਾਕ ਸੰਮਤੀਆਂ ਸੀਗੀਆਂ ਟੋਟਲ ਅਠੱਤੀ ਬਣਦੀਆਂ ਨੇ ਹਲਕਾ ਡੇਰਾ ਬਾਬਾ ਨਾਨਕ, ਬਲਾਕ ਕਲਾਨੌਰ ਤੇ ਬਲਾਕ ਡੇਰਾ ਬਾਬਾ ਨਾਨਕ। ਉਹਨਾਂ ਵਿੱਚੋਂ ਡੇਰਾ ਬਾਬਾ ਨਾਨਕ ਬਲਾਕ 'ਚ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਉਹਨਾਂ ਚੋਂ ਸਿਰਫ ਦੋ ਬੰਦਿਆਂ ਦੀਆਂ ਜਿਹੜੀਆਂ ਐਕਸੈਪਟ ਕੀਤੀਆਂ ਗਈਆਂ, ਤੇ ਉਹ ਵੀ ਉਹਨਾਂ 'ਚ ਕੀਤੀਆਂ ਗਈਆਂ ਜਿੱਥੇ ਟੋਟਲ ਦੀ ਟੋਟਲ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਐਕਸੈਪਟ ਹੋਏ ਨੇ ਉਹਨਾਂ ਵਿੱਚੋਂ ਹੀ ਇੱਕ ਧਰਮਕੋਟ ਬਲਾਕ ਤੇ ਇੱਕ ਰਾਏਚੱਕ ਦੀ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹਨਾਂ ਲੜਨ ਯੋਗ ਨਹੀਂ ਕੀਤਾ ਗਿਆ।
ਅੱਛਾ ਠੀਕ ਹੈ, ਮੈਂ ਆਨਾ।
ਹਾਲਾਂਕਿ ਕੱਲ ਨੂੰ ਰੂਲਿੰਗ ਪਾਰਟੀ ਹੈ ਜਿਹੜੀ ਇਹ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਹੈ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਲੜਨ ਵਾਸਤੇ, ਇਹਨਾਂ ਨੂੰ ਬੰਦਾ ਨਹੀਂ ਕੋਈ ਲੱਭਿਆ ਕਾਗਜ਼ ਭਰਨ ਨੂੰ।
ਉਹ ਮੈਂ ਧਾਰੋ
ਸਾਡੇ ਬੰਦੇ ਪਹੁੰਚੇ ਨੇ ਗਿਆਰਾਂ ਵਜੇ ਬਲਾਕ ਦੇ ਵਿੱਚ, ਦੋਵਾਂ ਬਲਾਕਾਂ 'ਚ ਦਾਖਲ ਕਰਾਉਣ ਕਾਗਜ਼। ਇਹਨਾਂ ਦੇ ਕੈਂਡੀਡੇਟ ਅਸੀਂ ਸਾਢੇ ਪੰਜ ਵਜੇ ਤੱਕ ਤੇ ਡੇਰਾ ਬਲਾਕ 'ਚ ਹੀ ਖੜੇ ਰਹੇ ਹਾਂ ਮੈਂ ਆਪ, ਤੇ ਇਹਨਾਂ ਦੇ ਮੈਨੂੰ ਲੱਗਦਾ ਛੇ ਕੇ ਸੱਤ ਕੈਂਡੀਡੇਟ ਨੇ ਜਿਹੜੇ ਉਹ ਕਾਗਜ਼ ਨਹੀਂ ਉੱਥੇ ਦੇਣ ਆਏ ਸੀਗੇ। ਐਸਡੀਐਮ ਸਾਹਿਬ ਵੱਲੋਂ ਇਨਫੋਰਮੇਸ਼ਨ ਵੀ ਉੱਥੇ ਲਈ ਗਈ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਆਮ ਆਦਮੀ ਦੇ ਜਿਹੜੇ ਕਾਗਜ਼ ਭਰਨ ਇੰਨੇ ਲੋਕ ਨਹੀਂ ਪਹੁੰਚੇ। ਉਸ ਤੋਂ ਬਾਅਦ ਇਹਨਾਂ ਨੇ ਕਾਗਜ਼ ਐਕਸੈਪਟ ਕੀਤੇ, ਜਿਹੜਾ ਟਾਈਮ ਸੀਗਾ ਉਹਨੂੰ ਐਕਸਟੈਂਡ ਕਰਕੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਾਗਜ਼ ਜਿਹੜੇ ਦਾਖਲ ਕੀਤੇ। ਕਲਾਨੌਰ ਬਲਾਕ 'ਚ ਮੈਨੂੰ ਲੱਗਦਾ ਚਾਰ ਕੇ ਪੰਜ ਬੰਦਿਆਂ ਨੇ ਕਾਗਜ਼ ਹੀ ਨਹੀਂ ਭਰੇ ਆਮ ਆਦਮੀ ਪਾਰਟੀ ਵੱਲੋਂ, ਤੇ ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ ਪੂਰੀ ਉੱਨੀ ਦੀਆਂ ਉੱਨੀ ਸੀਟਾਂ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀ। ਅੱਜ ਡੇਰਾ ਬਲਾਕ ਦੇ ਇੱਥੇ ਤੇ ਕਲਾਨੌਰ ਬਲਾਕ ਦੇ ਕੈਂਡੀਡੇਟ ਆਏ ਨੇ। ਸਭ ਤੋਂ ਪਹਿਲਾਂ ਤੇ ਮੈਂ ਇੱਕ ਬੰਦੇ ਦੀ ਫੜ ਕੇ ਤੁਹਾਨੂੰ ਵਿਖਾਉਣਾ ਜੀ, ਉਹ ਉਠਾਓ ਮੈਨੂੰ।
ਇਹਦੇ ਵਿੱਚ ਜਿਹੜਾ ਕਾਰਨ ਉਹਨਾਂ ਨੇ ਆਬਜੈਕਸ਼ਨ ਦਾ ਦਿੱਤਾ, ਇਹ ਚ ਬੀਡੀਓ ਦੇ ਸਾਈਨ ਨੇ, ਬਲਾਕ ਵਿਕਾਸ ਅਤੇ ਪੰਚਾਇਤੀ ਅਫਸਰ ਅਮਨ, ਇੱਥੋਂ ਦੇ ਲੇਡੀ ਡੀਐਸਪੀ ਨੇ, ਆ ਸਾਰਿਆਂ ਦੀਆਂ ਵੇਖਿਓ। ਇਹ ਚ ਆਬਜੈਕਸ਼ਨ ਜਿਹੜੀ ਲਾਈ ਗਈ ਹੈ ਬੀਡੀਪੀਓ, ਉਹਨਾਂ ਨੇ ਆਬਜੈਕਸ਼ਨ ਜਿਹੜੀ ਲਾਈ ਹੈ, ਉਹਨਾਂ ਨੇ ਲਿਖਿਆ ਕਿ ਸੱਤ ਰੁਪਇਆ ਜਿਹੜਾ ਬਕਾਇਆ ਰਹਿ ਗਿਆ ਕੈਂਡੀਡੇਟ ਦਾ, ਉਹਦੇ ਕਾਰਨ ਕਰਕੇ ਇਹਨਾਂ ਨੇ ਜਿਹੜੇ ਕਾਗਜ਼ ਰਿਜੈਕਟ ਕੀਤੇ ਨੇ। ਇਸ ਤੋਂ ਪਹਿਲਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀਗੀ ਹਦਾਇਤ ਕਿ ਜਿਹੜੇ ਐਨਓਸੀਆਂ ਨੂੰ ਲੈ ਕੇ ਨੋ ਡਿਊ ਸਰਟੀਫਿਕੇਟ ਨੇ, ਜਿਹੜੇ ਜਿਹੜੇ ਚੁੱਲ੍ਹਾ ਟੈਕਸ ਹੋ ਜਾਂਦੀ ਪੰਚਾਇਤ ਵੱਲੋਂ ਲੈ ਲਈਦਾ ਕਿ ਕੋਈ ਡਿਊ ਨਹੀਂ ਬਚਿਆ, ਉਹ ਇਹਨਾਂ ਬੰਦਿਆਂ ਤੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਹੋ, ਐਫੀਡੇਵਿਟ ਦੇ ਵਿੱਚ ਇਹਨਾਂ ਲਿਖਿਆ ਕਿ ਜੇ ਕੋਈ ਬਕਾਇਆ ਰਹਿੰਦਾ ਹੋਊਗਾ ਤੇ ਅਸੀਂ ਭਰਾਂਗੇ ਮੌਕੇ ਦੇ ਉੱਤੇ। ਹਰ ਐਫੀਡੇਵਿਟ ਦੇ ਵਿੱਚ ਪਾਇਆ ਗਿਆ, ਸਾਡੇ ਕੋਲ ਕਾਪੀਆਂ ਵੀ ਨੇ ਹਰ ਫਾਈਲ ਦੀ ਜਿਹੜੀ ਇੱਥੇ ਜਮ੍ਹਾਂ ਕੀਤੀ ਗਈ ਹੈ। ਆ ਵੀ ਜਿਹੜੀ ਆ ਮੈਂ ਤੁਹਾਨੂੰ ਵਿਖਾਈ ਹੈ, ਇਹਨਾਂ ਨੇ ਪਬਲਿਕ ਨਹੀਂ ਕੀਤੀ, ਅੰਦਰੋਂ ਕਿਸੇ ਬੰਦੇ ਨੇ ਭੇਜੀ ਹੈ ਕਿ ਤੁਹਾਡੇ ਕੈਂਡੀਡੇਟ ਨਾਲ ਧੱਕਾ ਕੀਤਾ ਗਿਆ, ਜੇ ਪਬਲਿਕ ਨਹੀਂ ਹੋਈ ਜਿਹੜਾ ਆਬਜੈਕਸ਼ਨ ਇਹਨਾਂ ਨੇ ਲਾ ਕੇ ਕੈਂਸਲ ਕੀਤੀ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿਖਿਆ ਗਿਆ ਕਿ ਜੇ ਕਿਸੇ ਦਾ ਡਿਊ ਰਹਿੰਦਾ ਹੋਊਗਾ, in case the candidate has not paid such dues, then he would be given due opportunity to deposit such dues before the concerned authority and would be provided time till the beginning of the period of scrutiny. ਜਦੋਂ ਟਾਈਮ ਸ਼ੁਰੂ ਹੋਣਾ ਸੀਗਾ, ਉਹ ਤੋਂ ਪਹਿਲਾਂ ਸਾਡੇ ਕੈਂਡੀਡੇਟਾਂ ਨੂੰ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਸੀਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ, ਇਹਨੂੰ ਜੇ ਤੁਸੀਂ ਭਰਨਾ ਹੈ ਤੇ ਆ ਕੇ ਭਰ ਦਿਓ। ਇਹ ਸਾਰੇ ਪੂਰੇ ਜ਼ਿਲ੍ਹੇ ਸਾਡੇ ਹਲਕੇ ਦਾ ਬਣਦਾ, ਮੈਨੂੰ ਲੱਗਦਾ ਕੋਈ ਡੇਢ ਸੌ ਰੁਪਇਆ ਕਿ ਇੱਕ ਸੌ ਸੱਠ ਰੁਪਏ ਬਣੂਗਾ, ਤੇ ਉਹੀ ਨਹੀਂ ਸਾਡੇ ਬੰਦਿਆਂ ਕੋਲੋਂ ਭਰਿਆ ਜਾਣਾ ਸੀ ਜਿਹੜੇ ਏਡੇ ਏਡੇ ਕਾਗਜ਼ ਵਕੀਲਾਂ ਕੋਲੋਂ ਚੈੱਕ ਕਰਾ ਕੇ।
ਕੀ ਲੱਗਦਾ ਕਿਉਂ ਰਿਜੈਕਟ ਕਰ ਦਿੱਤੇ ਗਏ?
ਹਾਂਜੀ, ਇਹ ਵੇਖੋ ਜੀ, ਇਹ ਕੈਂਡੀਡੇਟ ਜਿਹੜਾ ਇੱਥੋਂ ਐਮਐਲਏ ਹੈ, ਉਹਨੇ ਵੇਖਿਆ ਕਿ ਆਪਾਂ ਆਪਾਂ ਤੇ ਇਹ ਗੱਲ ਸ਼ੁਰੂ ਚ ਕਹਿੰਦੇ ਆ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹਰ ਇਲੈਕਸ਼ਨ 'ਚ ਦਿੱਤਾ ਜਾਵੇ, ਕਿ ਉਹਨਾਂ ਨੂੰ ਆਪਣੇ ਐਮਐਲਏ ਦਾ ਵੀ ਪਤਾ ਲੱਗੇ ਕਿ ਸਾਡਾ ਐਮਐਲਏ ਕਿੱਥੇ ਖੜਦਾ ਅੱਜ ਦੀ ਡੇਟ 'ਚ, ਉਹਦੀ ਕੀ ਸਥਿਤੀ ਹੈ ਆਪਣੇ ਹਲਕੇ 'ਚ।
ਕੀ ਲੱਗਦਾ ਕੀ ਕਾਰਨ ਰਿਜੈਕਟ ਹੋਣ ਦਾ?
ਅੱਜ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਜੇ ਇਲੈਕਸ਼ਨ ਲੜਦੇ। ਅੱਜ ਬਟਾਲੇ 'ਚ ਸਾਰੇ ਕਿਉਂ ਭਰੇ ਗਏ ਨੇ, ਹਰ ਜਗ੍ਹਾ ਕਿਉਂ ਭਰੇ ਗਏ? ਅੱਜ ਜੇ ਸਾਡੇ ਕਾਗਜ਼ ਸਹੀ ਨਿਕਲ ਆਏ ਤੇ ਆਬਜੈਕਸ਼ਨ ਉੱਤੇ ਇਹਨਾਂ ਨੇ ਸੱਤ ਰੁਪਏ ਹਾਊਸ ਟੈਕਸ ਲਾਤਾ। ਇਹਨਾਂ ਨੂੰ ਚਾਹੀਦਾ ਸੀ ਇਲੈਕਸ਼ਨ ਲੜਾਓ ਸਾਡੇ ਬੰਦਿਆਂ ਨੂੰ। ਅਸੀਂ ਅੱਜ ਵੀ ਕਹਿੰਦੇ ਕਿ ਅੱਜ ਵੀ ਡੀਸੀ ਸਾਹਿਬ ਨੂੰ ਚਾਹੀਦਾ ਹੈ ਕਿ ਸਾਡੀ ਦੁਬਾਰਾ ਉਹਨਾਂ ਨੂੰ ਬੁਲਾਇਆ ਜਾਵੇ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੀ ਸਾਡੇ ਤੋਂ ਉਲੰਘਣਾ ਹੋਈ ਹੈ।
ਤੇ ਇਹ ਸਰ, ਇਹ ਜਿ- ਜਿੰਨੇ
ਛੱਤੀ ਰਿਜੈਕਟ ਹੋ ਗਏ।
ਬਿਲਕੁਲ ਜੀ, ਉਦੋਂ ਚੈੱਕ ਕਰਕੇ ਨਹੀਂ, ਵੇਖੋ ਜੀ, ਡਿਊ ਹੋਵੇ ਨਾ ਹੋਵੇ, ਇਹ ਚ ਆਪਾਂ ਨੂੰ ਉਹਨਾਂ ਨੇ ਹਦਾਇਤ ਦਿੱਤੀ ਹੈ ਕਿ ਜੇ ਕਿਸੇ ਦਾ ਡਿਊ ਰਹਿੰਦਾ ਤੇ ਉਹ ਮੌਕੇ ਤੇ ਬੁਲਾ ਕੇ ਅਸੀਂ ਪੁੱਛਾਂਗੇ ਕਿ ਤੁਸੀਂ ਇਹ ਭਰਨਾ ਤੇ ਫਿਰ ਤੁਹਾਡੇ ਕੋਲ। ਵੇਖੋ ਜੀ, ਸੱਤ ਰੁਪਏ ਸੱਤ ਰੁਪਏ ਨੇ
ਇੱਕੋ ਦੇ ਆਬਜੈਕਸ਼ਨ ਲੱਗਾ ਸੱਤ।
ਇਹਨਾਂ ਕੋਲੋਂ, ਇਹਨਾਂ ਦੋਵਾਂ ਦੀ ਨੌਕਰੀ ਖੋਊਂਗਾ ਹੁਣ ਕਿ ਤੁਸੀਂ ਲੋਕਾਂ ਦੇ ਜਿਹੜੇ ਕੈਂਡੀਡੇਟ ਭਰਨ ਆਉਂਦੇ ਨੇ ਕੈਮਰੇ ਅੰਦਰ ਲੱਗੇ ਨੇ, ਜਿੱਥੇ ਸਾਡੇ ਬੰਦੇ ਨੇ ਕਿਸੇ ਨੂੰ ਅੱਖ ਚੁੱਕ ਕੇ ਨਹੀਂ ਵੇਖਿਆ ਤੇ ਤੁਸੀਂ ਉਹਨਾਂ ਤੇ ਇਹੋ ਜਿਹੇ ਉਹਨਾਂ ਦੀ ਕਰਮ ਕਰਾਏ ਉਹਨਾਂ ਦੂਜੀ ਪਾਰਟੀਆਂ ਵੱਲੋਂ। ਲੋਕਾਂ ਨੂੰ ਵਿਖਾਉਣਾ ਸੀਗਾ ਕਿ ਲੈ ਵੀ ਮੇਰੀ ਲੋਕਾਂ 'ਚ ਆਹ ਕਮਾਈ ਹੈ, ਮੈਂ ਆਹ ਕੰਮ ਕੀਤਾ ਸੀਗਾ ਤੇ ਮੇਰਾ ਮੁੰਡਾ ਇਲੈਕਸ਼ਨ ਲੜ ਕੇ ਨਿਕਲੂਗਾ। ਸਾਡਾ ਜੇ ਕਰਨ ਜੋਗੇ ਸੀਗੇ ਨਾ, ਉੱਥੇ ਤੁਸੀਂ ਵੇਖਿਆ ਹੋਣਾ ਉਹਦੇ ਭਰਾ ਨੇ ਵੈਪਨ ਵੀ ਵਿਖਾਇਆ, ਉਹ ਵੀ ਪੁਲਿਸ ਨੂੰ ਅਸੀਂ ਦਿੱਤਾ ਕਿ ਇਹ ਸਰਕਾਰ ਜਾਣ ਤੋਂ ਦੋ ਹਜ਼ਾਰ ਬਾਈ ਤੋਂ ਦੋ ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਹੋਵੇ ਸਾਡੇ ਕੋਲ। ਉਹ ਅੱਜ ਉੱਧਰ ਜਾ ਕੇ ਕਹਿ ਰਿਹਾ ਇਹਨਾਂ ਨੇ ਧੱਕਾ ਕਰਾਇਆ ਜੀ। ਉਦੋਂ ਆਹ ਜਿਹੜੀ ਜ਼ਬਾਨ ਲੱਗੀ ਅੱਜ ਬੜੀ ਚੱਲਦੀ ਹੈ, ਇਹ ਜ਼ਬਾਨ ਉਹ ਟਾਈਮ ਤੇ ਕਿੱਥੇ ਸੀ ਪੰਜ ਸਾਲ? ਸਾਡੀ ਸਰਕਾਰ ਵਾਲੇ ਸਾਡੇ ਕੋਲ ਬਹਿੰਦੇ ਰਹੇ। ਅੱਜ ਹੁਣ ਜਿਵੇਂ ਹੱਥ ਐਂ ਕਰਕੇ ਨਾ ਕਰਦੇ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜਾ ਕੀਤਾ, ਇਹ ਉਹ ਟਾਈਮ ਤੇ ਇਹ ਭਗਵੰਤ ਸਿੰਘ ਮਾਨ ਦੀ ਜਗ੍ਹਾ ਇਹ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਗੁਣ ਗਾਉਂਦੇ ਸੀਗੇ। ਜਿੱਦਣ ਪਾਰਟੀ ਬਦਲਣ ਦੀ ਵਾਰੀ ਆਈ, ਉਦਣ ਗੁਣ ਵੀ ਬਦਲ ਗਏ। ਉਦਣ ਸਾਰੇ ਜਿਹੜੇ ਗੀਤ ਹੁਣ ਅੱਜ ਭਗਵੰਤ ਮਾਨ ਲਈ ਗਾਉਂਦੇ ਨੇ, ਉਦੋਂ ਰੰਧਾਵਾ ਸਾਹਿਬ ਦੇ ਹੁੰਦੇ ਸੀਗੇ। ਇਹ ਸਾਰਾ ਕੁਝ ਬਦਲ ਜਾਂਦਾ ਹੁੰਦਾ। ਇਹ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੁੰਦੀ ਕਿ ਸਿਆਸਤਦਾਨ ਅਸੀਂ ਜੋ ਚੀਜ਼ ਬੋਲਾਂਗੇ ਲੋਕ ਮੰਨ ਜਾਣਗੇ। ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਵੀ ਸੀਗਾ ਪਿਛਲੀ ਵਾਰੀ ਕਿ ਕੋਈ ਇਲੈਕਸ਼ਨ ਪੰਚਾਇਤੀ ਲਾ ਲਓ, ਬਲਾਕ ਸੰਮਤੀ ਲਾ ਲਓ, ਕੋਈ ਇਲੈਕਸ਼ਨ 'ਚ ਕਾਗਜ਼ ਰੱਦ ਹੁੰਦੇ ਨੇ ਤੇ ਤੁਹਾਡੇ ਕੋਲ ਇੱਕ ਮਹੀਨੇ ਦਾ ਟਾਈਮ ਹੈ, ਉਹਦੇ ਵਿੱਚ ਵਿੱਚ ਤੁਸੀਂ ਕੋਰਟ ਦੇ ਥਰੂ ਸਾਰੀ ਕਾਰਵਾਈ ਪਵਾ ਕੇ ਤੁਸੀਂ ਉਸ ਇਲੈਕਸ਼ਨ ਨੂੰ ਦੁਬਾਰਾ ਵੀ ਕਰਾ ਸਕਦੇ ਹੋ। ਰਹੇ ਨੇ ਜੀ ਪਰਸੋਂ ਇਹਨਾਂ ਨੇ ਉਹ ਬੰਦੇ ਦੀਆਂ ਚੀਕਾਂ ਕਢਾਈਆਂ, ਤੁਸੀਂ ਚੈਨਲਾਂ ਤੇ ਵੇਖਿਆ ਹੋਊਗਾ, ਉਹਦੀ ਆਵਾਜ਼ ਨਹੀਂ ਸੀ ਨਿਕਲਦੀ। ਮੈਂ ਆਪਣੇ ਫੋਨ 'ਚ ਵੀਡੀਓ ਬਣਾਈ ਹੈ, ਪਹਿਲਾਂ ਸਾਹਮਣੇ ਬੈਠਾ, ਫਿਰ ਕੰਧ ਨਾਲ ਲੁੱਕ ਕੇ ਬੈਠਾ ਕਿ ਮੈਨੂੰ ਕੋਈ ਕਰ ਹੀ ਨਾ ਦਵੇ। ਇੰਨੇ ਲੋਕ ਪਬਲਿਕ ਜਦੋਂ ਇਕੱਠੀ ਹੋਵੇ ਉਹ ਰੋਸ ਹੁੰਦਾ ਜੀ। ਪੰਜ ਘੰਟੇ ਪਬਲਿਕ, ਅਸੀਂ ਜਦੋਂ ਰੈਲੀ ਕਰੀ ਦੀ ਸਾਨੂੰ ਪਤਾ ਹੈ ਬੰਦਾ ਘੰਟੇ ਤੋਂ ਵੱਧ ਨਹੀਂ ਬਹਿੰਦਾ। ਇਹ ਸਾਰੇ ਸਰਪੰਚ ਨੇ, ਇਹਨਾਂ ਨੂੰ ਵੀ ਪਤਾ ਹੁੰਦਾ ਕਿ ਇੱਕ ਘੰਟਾ ਕਿਸੇ ਨੂੰ ਰੈਲੀ ਤੇ ਰੋਕਣਾ ਬੜਾ ਵੱਡਾ ਕੰਮ ਹੁੰਦਾ, ਪਰ ਪੰਜ ਘੰਟੇ ਲੋਕ ਐਮਐਲਏ ਦੀ ਚੀਕਾਂ ਕਢਾਉਣ ਨੂੰ ਖੜੇ ਰਹੇ ਨੇ ਤੇ ਚੀਕਾਂ ਮਾਰਦਾ ਹੀ ਉੱਥੋਂ ਨਿਕਲਿਆ ਸੀਗਾ।